ਆਪਾਂ ਨੂੰ ਉਹਨੂੰ ਮੈਨੇਜ ਕਰਨਾ ਪਊਗਾ। ਇੱਕ ਸਭ ਤੋਂ ਵੱਡੀ ਗੱਲ ਉੱਪਲ ਹੈ, ਮੈਥੋਡਿਸਟ ਸਕੂਲ ਲਾਗੇ ਨਾਲੀ ਬਿਲਕੁਲ ਬੰਦ ਕਰ ਦਾਂਗੇ, ਠੀਕ ਆ। ਐ ਉੱਥੇ ਵਧੀਆ ਉਹਨਾਂ ਨੂੰ ਸਕੂਲ ਵਾਲਿਆਂ ਨੂੰ ਕੋਈ ਗਮਲੇ ਲਾਓ ਤੇ ਜਿਹੜਾ ਕੂੜਾ ਸੁੱਟਦਾ ਉਹਦੀ ਫੋਟੋ ਖਿੱਚ ਕੇ ਚਲਾਨ ਕੱਟ।
ਸ਼ੈਰੀ ਕਲਸੀ, ਸ਼ੈਰੀ ਤੇਰੀ ਸੋਚ ਤੇ ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ।
ਆ ਲਓ ਫੜੋ, ਆ ਵੰਡ ਲਓ। ਪ੍ਰਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਹਿਣਾ ਚਾਹੁੰਦਾ, ਇਹ ਜਿਹੜੀ ਸੜਕ ਹੈ, ਅੱਜ ਬੇਸਿਕਲੀ ਸੜਕ ਦਾ ਉਦਘਾਟਨ ਹੈ। ਇਹ ਕੰਕਰੀਟ ਦੀ ਸੜਕ ਜਿਹੜੀ ਹੈ ਬਣਨ ਜਾ ਰਹੀ ਆ। ਇਹ ਅੱਗੋਂ ਤਹਿਸੀਲ ਕੰਪਲੈਕਸ ਤੱਕ ਦੇ ਨਾਲ ਟੱਚ ਹੋਊਗੀ। ਇਹਨੂੰ ਪਾਰਟੀਸ਼ਨ ਦੇ ਵਿੱਚ ਆਪਾਂ ਬਣਾ ਰਹੇ ਹਾਂ, ਸੋ ਜਿਹਦੇ ਨਾਲ ਲੋਕਾਂ ਨੂੰ ਵੀ ਦਿੱਕਤ ਨਾ ਆਵੇ ਤੇ ਕੰਮ ਵੀ ਜਿਹੜਾ ਵਧੀਆ ਤਰੀਕੇ ਨਾਲ ਹੋਵੇ। ਅੱਜ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੀ ਲਹਿਰ ਆ ਤੇ ਕੋਸ਼ਿਸ਼ ਇਹ ਆ ਮੇਨ ਵੱਡੀ ਵੀ ਜਿਹੜੀਆਂ ਨਾਲੀਆਂ ਨੇ ਇਹ ਸਾਰੀਆਂ ਕਵਰ ਕਰ ਦਈਏ, ਇਹਦੇ ਵਿੱਚ ਸੀਵਰੇਜ ਵਗੈਰਾ ਜਿਹੜਾ ਆਪਾਂ ਫਿੱਟ ਕਰਕੇ, ਤਾਂ ਜੋ ਕਿ ਪਾਣੀ ਜਿਹੜਾ ਉਹ ਅੰਡਰਗਰਾਉਂਡ ਹੀ ਚੱਲਦਾ ਰਹੇ।
ਅੱਜ ਮੇਅਰ
ਮੇਅਰ ਸਾਹਿਬ ਨੂੰ ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਮੇਅਰ ਸਾਹਿਬ, ਅੱਜ ਐਵੇਂ ਫੋਕੀਆਂ ਸ਼ੋਹਰਤਾਂ ਬਣਾਉਣ ਦੀ ਲੋੜ ਨਹੀਂ ਸਾਨੂੰ। ਇਹ ਜਿਹੜੀਆਂ ਸੜਕਾਂ ਨੇ, ਇਹ ਮੈਂ ਐਸਟੀਮੇਟ ਆਪਣੇ ਅਫਸਰ ਸਾਹਿਬਾਨਾਂ ਨੂੰ ਕਹਿ ਕੇ ਪਾਸ ਕਰਵਾਈ ਔਰ ਮੈਂ ਬਣਾ ਕੇ ਦਿੱਤੀਆਂ ਵੀ, ਮੈਂ ਪ੍ਰਪੋਜ਼ਲਾਂ ਤਿਆਰ ਕਰਕੇ ਦਿੱਤੀਆਂ, ਚਾਹੇ ਡੀਲੈਕਸ ਦੀ ਪੁਲੀ ਵਾਲੀ ਹੋਵੇ, ਚਾਹੇ ਇਹ ਵਾਲੀ ਸੜਕ ਹੋਵੇ, ਚਾਹੇ ਜਿਹੜੀ ਆ ਸੁੱਖਾ ਆਪਣੇ ਜਿਹੜੀ ਸੁੱਖਾ ਸਿੰਘ ਮਹਿਤਾਬ ਸਿੰਘ ਵਾਲੀ ਹੋਵੇ। ਕਿਉਂ ਉਹ ਮੈਂ ਪਹਿਲਾਂ ਹੀ ਸੋਚਿਆ ਸੀ ਵੀ ਉੱਥੇ ਮੈਂ ਚੌਂਕ ਬਣਾਉਂਗਾ। ਤੁਸੀਂ ਦੇਖਿਆ ਸੜਕ ਦਾ ਰੂਪਰੇਖਾ ਸਾਰੀ ਚੇਂਜ ਹੋ ਗਈ। ਕਿਉਂ? ਕਿਉਂਕਿ ਉਹਦੀ ਪਹਿਲਾਂ ਪਲੈਨਿੰਗ ਬਣੀ ਹੋਈ ਸੀ। ਫਿਰ ਵੱਡੀ ਗੱਲ, ਇਹਨਾਂ ਨੇ ਕਦੀ ਸੋਚਿਆ ਸੀ ਵੀ ਇਹ ਸੜਕ ਜਿਹੜੀ ਆ ਸ਼ਹਿਰ ਦੇ ਵਿੱਚੋਂ ਆਪਾਂ ਵਕਰਬੋਰਡ ਥਾਣੀ ਕੱਢ ਕੇ ਉਹਨੂੰ ਵੀਹ ਫੁੱਟ ਚੌੜੀ ਕਰਕੇ ਬਣਾਵਾਂਗੇ? ਨਹੀਂ ਸੋਚਿਆ। ਇਹ ਸੋਚ ਮੇਰੀ ਸੀ, ਕਿਉਂਕਿ ਮੈਂ ਚਾਹੁੰਦਾ ਵਾਂ ਵੀ ਚੌਂਕ ਸੜਕਾਂ ਜਿਹੜੀਆਂ ਉਹ ਨਾ ਉਹਨਾਂ ਨੂੰ ਖੁੱਲੀਆਂ ਕਰ ਦਈਏ ਜਿਹੜੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਨਹੀਂ ਹੋਈਆਂ। ਪਰ ਅੱਜ ਚਲੋ ਮੈਂ ਧੰਨਵਾਦ ਕਰਦਾ ਵਾਂ, ਮੇਅਰ ਸਾਹਿਬ ਨੇ ਕੰਮ ਪਾਸ ਕੀਤਾ ਤੇ ਆਪਾਂ ਕਰ ਰਹੇ ਹਾਂ। ਪਰ ਦੁੱਖ ਇਸ ਗੱਲ ਦਾ, ਸ਼ਹਿਰ ਦੀ ਸਫਾਈ ਵਾਸਤੇ ਟਾਟਾ ਇਸ ਦੀ ਪ੍ਰਪੋਜ਼ਲ ਦਿੱਤੀ, ਉਹ ਕਿਉਂ ਨਹੀਂ ਪਾਸ ਕੀਤੀ? ਮੇਰੇ ਢਾਈ ਕਰੋੜ ਦੇ ਕੰਮ ਰੰਗਲਾ ਪੰਜਾਬ ਦੇ ਵਿੱਚ ਆਏ, ਜਿਹਦੀਆਂ ਸਟਰੀਟ ਲਾਈਟਾਂ ਲੱਗਣੀਆਂ ਹੈ, ਸਾਰੇ ਸ਼ਹਿਰ ਦੇ ਚੌਂਕਾਂ ਦੇ ਵਿੱਚ ਰੋਸ਼ਨ ਰੋਸ਼ਨਾਈ ਹੋਣੀ ਸੀ ਸਾਰੇ ਟੋਟਲੀ, ਜਿਹਦੇ ਚ ਇੱਕ ਕਰੋੜ ਦਾ ਪ੍ਰੋਜੈਕਟ ਲਾਈਟਾਂ ਦਾ ਸੀ। ਉਹਦੇ ਵਿੱਚ ਪੰਜਾਹ ਲੱਖ ਦੇ ਮੇਰੇ ਚੌਂਕਾਂ ਦੇ ਕੈਮਰੇ ਸੀ। ਉਸ ਤੋਂ ਬਾਅਦ ਪਾਰਕਾਂ ਦੇ ਪੈਸੇ, ਇਹਨਾਂ ਨੇ ਢਾਈ ਕਰੋੜ ਉਹ ਵੀ ਨਹੀਂ ਪਾਸ ਕੀਤਾ। ਪਰ ਕੋਈ ਗੱਲ ਨਹੀਂ, ਜੋ ਕਰਦੇ ਕਰ ਲੈਣ। ਅਖੀਰ ਤੁਸੀਂ ਇੱਕ ਗੱਲ ਦੇਖੀ ਹੋਊਗੀ, ਸੁਣੀ ਵੀ ਹੋਊਗੀ ਮੇਰੇ, ਫਿਰ ਮੈਂ ਇੱਕੋ ਗੱਲ ਹੀ ਕਹਿੰਦਾ ਵੀ ਮੇਅਰ ਸਾਹਿਬ ਮੇਰੇ ਵੱਡੇ ਭਰਾ ਨੇ, ਪਰ ਸਿਆਸਤਾਂ ਨਾ ਕਰਨ, ਠੀਕ ਆ।
ਮੇਅਰ ਸਾਹਿਬ ਦਾ।
ਹੁਣ ਮੈਂ ਇੱਕ ਗੱਲ ਦੱਸਣਾ, ਇਹ ਜਿਹੜਾ ਇੱਕੀ ਕਰੋੜ ਇੱਕੀ ਕਰੋੜ ਜਿਹੜਾ ਸਤਾਈ ਕਰੋੜ ਦੇ ਬਾਰ-ਬਾਰ ਦੱਸੀ ਜਾਂਦੇ ਵੀ ਆਪਾਂ ਸੈਂਟਰ ਦੇ ਕੰਮ ਪਾਸ ਕਰਾ ਲਏ, ਆ ਜਿਹੜੇ ਬਾਕੀ ਕਰੋੜਾਂ ਦੇ ਕੰਮ ਜਿਹੜੇ ਪੰਜਾਬ ਸਰਕਾਰ ਨੇ ਦੱਸੇ ਨੇ, ਉਹ ਕਿਉਂ ਨਹੀਂ ਬੋਲਦੇ?
ਜਿਹੜੇ ਬਾਕੀ ਉਦਘਾਟਨ ਕਰਦੇ ਆ, ਹੁਣ ਮੈਂ ਧਰਮਪੁਰਾ ਕਲੋਨੀ ਕਰਕੇ ਆਇਆ, ਠੀਕ ਆ। ਹੁਣ ਮੈਂ ਇਸ ਤੋਂ ਬਾਅਦ ਮੁਰਗੀ ਮਹੱਲੇ ਚੱਲਾਂ, ਇਸ ਤੋਂ ਬਾਅਦ ਸ਼ਹਿਰ ਦੇ ਅੰਦਰ ਦੀਆਂ ਸੜਕਾਂ ਤੇ ਕਰ ਰਿਹਾ। ਉਹ ਕਿਉਂ ਨਹੀਂ ਬੋਲਦੇ? ਇਹ ਚਾਹੁੰਦੇ ਨੇ ਸਿਆਸਤ ਕੀ ਆ ਵੀ ਉਹ ਸਤਾਈ ਕਰੋੜ ਦੇ ਵਿੱਚ ਹੀ ਸਾਰੇ ਕੰਮ ਇਨਕਲੂਡ ਕਰ ਲਈਏ। ਦੇਖੋ, ਮੈਂ ਇਹਨਾਂ ਚੀਜ਼ਾਂ ਦਾ ਇਹਨਾਂ ਨੂੰ ਜਵਾਬ ਨਹੀਂ ਦੇਣਾ ਚਾਹੁੰਦਾ, ਪਰ ਜਦੋਂ ਬਾਰ-ਬਾਰ ਗੱਲ ਕਰਦੇ ਨੇ, ਮੈਂ ਕਹਿੰਦਾ ਇੰਨਾ ਹੀ ਦਰਦ ਆ। ਆਪਾਂ ਕਹਿੰਦੇ ਸ਼ਹਿਰ 'ਚ ਲੁੱਟਾਂ ਖੋਹਾਂ ਹੁੰਦੀਆਂ, ਸ਼ੈਰੀ ਕਲਸੀ ਦੇ ਪੰਜਾਹ ਲੱਖ ਰੁਪਈਆ ਲੈ ਕੇ ਆਇਆ ਚੌਂਕਾਂ 'ਚ ਕੈਮਰੇ ਲਵਾਉਣ ਵਾਸਤੇ, ਕਿਉਂ ਨਹੀਂ ਪਾਸ ਕਰਦੇ? ਕਿਉਂ ਨਹੀਂ ਕਰਦੇ? ਕਾਰਨ ਕੀ ਉਹਦਾ? ਨੀਅਤ 'ਚ ਖੋਟ। ਹੁਣ ਮੈਂ ਕਿਰਾਏ ਨੇ ਇੰਪਰੂਵਮੈਂਟ। ਹੁਣ ਦੇਖੋ, ਜਿਹੜਾ ਕੰਮ ਛੇ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਹੈ, ਨਹੀਂ ਕੀਤਾ। ਅੱਜ ਹਾਰ ਕੇ ਉੱਥੋਂ ਫਾਈਲਾਂ ਚੁੱਕ ਕੇ ਇੰਪਰੂਵਮੈਂਟ ਟਰਸਟ ਦਿੱਤੀਆਂ। ਉਹਨਾਂ ਦੇ ਟੈਂਡਰ ਜਿਹੜੇ ਛੇ ਮਹੀਨੇ ਪਹਿਲਾਂ ਲੱਗਣੇ ਸੀ, ਉਹ ਟੈਂਡਰ ਅੱਜ ਲਾਏ ਨੇ ਆਪਾਂ। ਕਿਹਦੇ ਕਰਕੇ ਡਿਲੇ ਹੋਇਆ ਨਾ?
ਐਮਐਲਏ ਸਾਹਿਬ
ਜਿਹੜੀਆਂ ਅਠਾਰਾਂ ਨੇ, ਤਿੰਨ ਖੜੀਆਂ, ਜਿਹੜੀਆਂ ਪੰਦਰਾਂ ਚੱਲਣ ਦੀਆਂ, ਉਹ ਕਦੇ ਨਾ ਚੱਲਣ ਦੀਆਂ? ਉਹਨਾਂ 'ਚ ਕੋਈ ਭੂਤ ਬਹਿ ਕੇ ਚਲਾਉਂਦਾ? ਉਹ ਕਿੱਥੋਂ ਚੱਲਣ ਦੀਆਂ? ਕਹਿਣ ਦਾ ਭਾਵ ਜੇ ਤਿੰਨ ਵਹੀਕਲਾਂ 'ਚ ਕੋਈ ਖਰਾਬੀ ਹੋ ਜੂਗੀ, ਲੱਗ ਜੂਗੀ ਜਾਂ ਲੱਗੀਆਂ ਹੋਣਗੀਆਂ, ਇਹਦਾ ਮਤਲਬ ਇਹ ਥੋੜਾ ਜਿਹਾ ਹੋ ਸਕਦਾ ਕੋਈ ਡਰਾਈਵਰ ਨਾ ਨਾ ਕੋਈ ਹੋ ਸਕਦਾ ਡਰਾਈਵਰ।
ਨਹੀਂ, ਉਹ ਨਵੀਆਂ ਕਹਿ ਰਹੇ, ਨਵੀਆਂ ਨਵੀਆਂ।
ਦੇਖੋ, ਇਹ ਗੱਲ ਜੇ ਤੁਹਾਨੂੰ ਦੱਸ ਸਕਦੇ, ਸਾਡੇ ਧਿਆਨ ਚ ਲਿਆਓ। ਆਪਾਂ ਪੁੱਛਦੇ ਆ ਕਿਉਂ ਖਲੋਤੀਆਂ ਨੇ, ਕਿਉਂ ਲੱਗੀਆਂ ਨੇ? ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਕਿਹਦੀ ਆ? ਨਗਰ ਨਿਗਮ ਸਾਂਭਣਾ ਕਿਹਨੇ ਆ? ਮੈਨੂੰ ਕਿਉਂ ਲੋੜ ਪੈਂਦੀ ਆ ਕਾਰਪੋਰੇਸ਼ਨ 'ਚ ਜਾ ਕੇ ਬਹਿਣ ਦੀ? ਅੱਜ ਜਿੱਦਣ ਦਾ ਮੈਂ ਆ ਕੇ ਬੈਠਾ ਵਾਂ, ਸ਼ਹਿਰ ਦੀ ਸਫਾਈ ਦਾ ਫਰਕ ਪਿਆ ਕਿ ਨਹੀਂ ਪਿਆ? ਪਿਆ ਕਿ ਨਹੀਂ? ਅੱਜ ਹਰ ਬੰਦਾ ਜਾਣਦਾ ਕਰਦਾ, ਕਿਉਂ ਨਹੀਂ ਇਹ ਕਰਦੇ? ਲੋਕਾਂ ਨੇ ਚੁਣਿਆ ਵਾ ਇਹਨਾਂ ਨੂੰ। ਯਾਰ, ਤੁਸੀਂ ਬੈਠੋ, ਆਪਣੀ ਜ਼ਿੰਮੇਵਾਰੀ ਕਰੋ, ਆਪਣਾ ਕੰਮ ਕਰੋ, ਠੀਕ ਹੈ? ਸਿਆਸਤ ਨਾ ਕਰੀਏ। ਹੁਣ ਮੈਂ ਵੀ ਜੇ ਬਹਿ ਕੇ ਉਹੀ ਸਟਾਫ ਹੈ ਨਾ, ਉਹੀ ਸਭ ਕੁਝ ਹੈ ਨਾ, ਆਪਾਂ ਕੰਮ ਕਰ ਰਹੇ ਹਾਂ ਨਾ, ਸਾਰੇ ਰਲ ਕੇ ਕੰਮ ਕਰ ਰਹੇ ਹਾਂ ਨਾ।
ਬਟਾਲਾ ਲਈ ਹੋਰ ਕੋਈ ਨਵਾਂ ਪਲਾਨ?
ਤੁਹਾਡੇ ਸਾਹਮਣੇ ਅੱਜ ਇੱਕ ਗੱਲ ਮਾਣ ਨਾਲ ਕਹਿ ਸਕਦਾ ਵੀ ਮੈਂ ਦੇਖ ਰਿਹਾ ਸੀ ਨੌਜਵਾਨ ਬਾਹਰਲੇ ਮੁਲਕੋਂ ਹੁੰਦੇ ਨਾ ਜਦੋਂ, ਉਹ ਆ ਕੇ ਆਪਣੇ ਦਿਲੀ ਖਲੋ ਕੇ ਵੀਡੀਓ ਬਣਾ ਕੇ ਜਾਂਦੇ ਨੇ ਵੀ ਪਹਿਲਾਂ ਗਏ ਹਾਂ ਉਦੋਂ ਕੀ ਸੀ ਤੇ ਅੱਜ ਕੀ। ਇਹਦਾ
ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ!
ਇਹਦਾ ਮਤਲਬ ਅੱਜ ਬਟਾਲੇ ਦੇ ਵਿੱਚ ਜੇ ਸੁਧਾਰ ਹੋਇਆ, ਲੋਕਾਂ ਨੇ ਕੁਝ ਫਰਕ ਦੇਖਿਆ, ਤੇ ਫਿਰ ਤਾਂ ਹੀ
ਜੀਟੀ ਰੋਡ ਤੇ ਲਾਈਟਾਂ ਕਦੋਂ ਤੱਕ ਦੇਖਣ ਨੂੰ?
ਜਗਾ ਦੇਾਂਗੇ, ਖੜ ਜੋ।
ਤੇ ਇੱਕ ਡੀਲਕਸ ਪੁਲੀ ਵਾਲੀ ਸੜਕ ਦੇ ਉਦਘਾਟਨ ਕਦੋਂ ਕਰੋਗੇ?
ਇਹ ਡੀਲੈਕਸ ਪੁਲੀ ਵਾਲੀ ਬਾਰ-ਬਾਰ ਕਿਉਂ ਕਰਦੇ? ਕਿਉਂ ਬਾਰ-ਬਾਰ? ਇਹ ਮੈਂ ਸਭ ਸਮਝਦਾ, ਸਭ ਰਾਜਨੀਤੀ ਹੈ ਸਭ।
ਸਿਆਸਤ
ਇਹ ਡੀਲੈਕਸ ਹੀ ਕਿਉਂ ਹੁੰਦਾ ਆ? ਬਾਕੀ ਸੜਕ ਆ, ਮੁਰਗੀ ਮਹੱਲੇ ਦੀ ਗੱਲ ਕਰ ਲਓ, ਆ ਪੁਲਿਸ ਲਾਈਨ ਦੀ ਗੱਲ ਕਰ ਲਓ, ਸਾਰਾ ਸ਼ਹਿਰ ਤਸੀਲੇ ਢੁੱਕਦਾ, ਇਹ ਡੀਲੈਕਸ ਤੇ ਕਿਉਂ ਗੱਲ ਆਉਂਦੀ?
ਤੁਸੀਂ ਉੱਥੇ ਅੜੀ।
ਹਾਂ, ਕਰਾਂਗੇ। ਮੈਂ ਮੈਂ ਫਿਰ ਇੱਕੋ ਗੱਲ ਕਹਿਣਾ ਵਾ, ਮੈਂ ਕਹਿੰਦਾ ਸਿਆਸਤਾਂ ਛੱਡੀ ਆਪਾਂ, ਰਾਜਨੀਤੀਆਂ ਛੱਡੀਏ ਆਪਾਂ, ਆਪਾਂ ਕੰਮ ਦੀ ਗੱਲ ਕਰੀਏ, ਠੀਕ ਆ? ਜੇ ਮੇਰਾ ਫੋਰ ਐਗਜ਼ਾਮਪਲ ਇਹੋ ਹੀ ਆ, ਮੇਰਾ ਮਕਸਦ ਕੀ ਆ? ਮੇਰਾ ਮਕਸਦ ਇਹ ਆ ਵੀ ਜੇ ਮੈਨੂੰ ਲੋਕਾਂ ਨੇ ਜ਼ਿੰਮੇਵਾਰੀ ਦੀ ਪੱਗ ਬੰਨ੍ਹੀ ਹੈ ਜਾਂ ਮੈਨੂੰ ਲੋਕਾਂ ਨੇ ਜ਼ਿੰਮੇਵਾਰੀ ਦਾ ਆਸ਼ੀਰਵਾਦ ਦਿੱਤਾ, ਤੇ ਮੈਂ ਉਹਨਾਂ ਨੂੰ ਕੁਝ ਕੰਮ ਵਧੀਆ ਕਰਕੇ ਵਿਖਾਲ ਜਾਵਾਂ। ਆ ਹੁਣ ਤੁਸੀਂ ਇੱਥੇ ਹੋ, ਸਰਕਾਰਾਂ ਕਿੰਨੀਆਂ ਆਈਆਂ, ਕਿੰਨੀਆਂ ਗਈਆਂ। ਆ ਸਾਹਮਣੇ ਕਾਨਵਣ ਚੁੰਗੀ ਆ, ਠੀਕ ਆ, ਇੱਥੇ ਆ ਮਾਰਕੀਟ ਵਾਲੇ ਨੇ, ਉਹਨਾਂ ਨੂੰ ਪੁੱਛੋ ਵੀ ਪਿਛਲੇ ਪੈਂਤੀ ਸਾਲਾਂ ਤੋਂ ਉਹਨਾਂ ਦੀ ਕਿਸੇ ਨੇ ਸਾਰ ਲਈ? ਅੱਜ ਉਹ ਬੰਦੇ ਵਿਚਾਰੇ ਕਿੱਥੋਂ ਭੱਜ ਜਾਣਗੇ? ਆ ਟਰੱਕ ਯੂਨੀਅਨ ਆ, ਉੱਥੇ ਵੇਖੋ ਜਾ ਕੇ ਪਹਿਲਾਂ ਕੀ ਹਾਲਾਤ ਸੀ, ਹੁਣ ਕੰਮ ਸ਼ੁਰੂ ਕੀਤਾ, ਹੁਣ ਵੇਖਿਓ ਕੀ ਫਰਕ ਆ, ਕਿੰਨੇ ਸਾਰ ਲਈ। ਉਹ ਤੋਂ ਪਹਿਲਾਂ ਇੰਪਰੂਵਮੈਂਟਰਸ ਦੇ ਸਾਹਮਣੇ ਵੇਖ ਲਓ, ਟੋਇਆਂ ਦੇ ਵਿੱਚ ਲੋਕ ਜਿਹੜੇ ਇਹ ਰਹਿੰਦੇ ਸੀ।
ਆਹ ਚੌਂਕ ਹੁਣ ਚੌ ਢੋੜਾ ਹੈ ਵਾ ਆਹ ਚੌਂਕੀ ਵਾਲਾ।
ਸੋ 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 ਕਹਿ- ਕਹਿਣ ਦਾ ਭਾਵ ਸਮਾਂ ਲੱਗਦਾ ਔਰ ਸਮੇਂ ਬਾਅਦ ਨੈਚੁਰਲੀ ਦਿੱਖ ਨਜ਼ਰ ਆਉਂਦੀ ਆ। ਅੱਜ ਦੇ ਸਮੇਂ ਆਮ ਆਦਮੀ ਬਟਾਲੇ ਦੇ ਵਿੱਚੋਂ ਮੈਂ ਕਹਿ ਸਕਦਾ ਵੀ ਚੜ੍ਹਦੀ ਕਲਾ 'ਚ ਆ, ਇਹਦਾ ਵੀ ਕਿੰਤੂ ਪਰੰਤੂ ਕੋਈ ਨਹੀਂ, ਸਿਰਫ ਬਿਆਨਬਾਜ਼ੀਆਂ 'ਚ ਜ਼ਰੂਰ ਭੰਡ ਸਕਦੇ ਨੇ, ਪਰ ਜੇ ਕੰਮ ਦੀ ਗੱਲ ਕਰਨ ਤੇ ਰਿਪੋਰਟ ਕਾਰਡਾਂ ਜਿਹੜੀਆਂ ਨੇ ਨਾ, ਫਿਰ ਉਹ ਆਮ ਆਦਮੀ ਪਾਰਟੀ ਦੀਆਂ ਪਿੱਛੇ ਆ। ਔਰ ਮੈਂ ਇੱਕ ਗੱਲ ਨਾਲ ਐਡ ਕਰ ਦਿਆਂ, ਜਦੋਂ ਇਹ ਕਹਿੰਦੇ ਹੁੰਦੇ ਨਾ ਸੈਂਟਰ ਦੇ ਪੈਸੇ, ਸੈਂਟਰ ਦੇ ਪੈਸੇ, ਨਾਲ ਆਪਣੇ ਮਾਈਕ ਤੇ ਵੀ ਪੁੱਛਿਆ ਕਰੋ ਵੀ ਜਿਹੜਾ ਸੀਵਰੇਜ ਦਾ ਕੰਮ ਕਰਾਏ ਉਹ ਕਿਹੜੇ ਪੈਸੇ, ਉਹ ਯਾਦ ਉਹ ਕਿਹੜੇ, ਉਹ ਉਹ ਕਿਉਂ ਨਹੀਂ ਬੋਲਦੇ, ਉਹ ਕਿਉਂ ਨਹੀਂ ਦੱਸਦੇ? ਉਦੋਂ ਇਹ ਮੈਂ ਸੁਣ ਰਿਹਾ ਸੀ ਇੰਟਰਵਿਊ ਵੀ ਐਮਐਲਏ ਸਾਹਿਬ ਨੂੰ ਕਹਿੰਦੇ ਮਹੂਰਤਾਂ ਦਾ ਬੜਾ ਸ਼ੌਂਕ ਆ, ਫਿਰ ਜਦੋਂ ਅੰਮ੍ਰਿਤ ਦੇ ਪੈਸੇ ਆਏ ਸੀ ਸੀਵਰੇਜ ਦੇ, ਉਦੋਂ ਫਿਰ ਬੀਜੇਪੀ ਵਾਲਿਆਂ ਨੂੰ ਲੈ ਕੇ ਮਹੂਰਤ ਕਰ ਲੈਣੇ, ਕੱਢਾਂ ਫੋਟੋਆਂ ਪੁਰਾਣੀ। ਐਵੇਂ ਨਾ, ਮੈਂ ਰਾਜਨੀਤੀ 'ਚ ਨਹੀਂ ਪੈਣਾ ਚਾਹੁੰਦਾ, ਮੈਂ ਆਪਣਾ ਕੰਮ ਕਰ ਰਿਹਾ। ਤੁਸੀਂ ਜੋ ਕਰਨਾ, ਮੈਂ ਤੁਹਾਡੇ ਪਰਦੇ ਨਹੀਂ ਖੋਲ ਰਿਹਾ ਹਾਲੇ, ਮੈਂ ਢੱਕੇ ਰੱਖੇ ਆ, ਬਹੁਤ ਕੁਛ ਆ ਮੇਰੇ ਕੋਲ। ਕੀ ਕੀ ਇਹਨਾਂ ਦੀਆਂ ਸਰਕਾਰਾਂ 'ਚ ਇਹਨਾਂ ਨੇ ਕੀਤਾ, ਕੀ ਕੀ ਇਹਨਾਂ ਦੇ ਕੰਮ ਚੱਲਦੇ ਰਹੇ, ਕਿਹੜੀਆਂ ਕਿਹੜੀਆਂ, ਮੈਂ ਤੇ ਇੱਥੋਂ ਤੱਕ ਇਨਕੁਆਰੀਆਂ ਤੱਕ ਹੱਲੇ ਤੱਕ ਪੈਂਡਿੰਗ ਆ, ਮੈਂ ਉਹ ਵੀ ਨਹੀਂ ਧਿਆਨ ਦਿੱਤੇ। ਮੈਂ ਕਿਹਾ ਯਾਰ ਜੋ ਇਹਨਾਂ ਦੇ ਕਰਮ ਸੀ ਇਹਨਾਂ ਨੇ ਕੀਤੇ, ਮੇਰਾ ਜੋ ਮਕਸਦ ਆ ਮੈਂ ਆਪਣਾ ਆਪਣੇ ਲੋਕਾਂ 'ਚ ਜਾਵਾਂ। ਇਨ ਇਨਕੁਆਰੀਆਂ ਤੱਕ ਮੈਂ ਨਹੀਂ ਛੇੜੀਆਂ ਇਹਨਾਂ ਦੀਆਂ। ਦਿਨ ਚੜ੍ਹਦਾ ਮੇਰਾ ਇੱਕ ਟੈਲੀਫੋਨ ਜਾਣਾ, ਠੀਕ ਆ, ਪਰ ਨਹੀਂ, ਮੈਂ ਬਦਲੇ ਦੀ ਭਾਵਨਾ ਨਾਲ ਸਿਆਸਤ ਨਹੀਂ ਕਰਦਾ, ਮੈਂ ਕੰਮ ਦੀ ਭਾਵਨਾ ਨਾਲ ਸਿਆਸਤ ਕਰਦਾ। ਐਵੇਂ ਮੈਂ ਨਹੀਂ ਚਾਹੁੰਦਾ ਵੀ ਮੈਂ ਹੋਰ ਪਰਦੇ ਖੋਲਾਂ, ਪਰ ਮੈਂ ਇੱਕੋ ਗੱਲ ਕਹਿਣਾ, ਰਾਜਨੀਤੀ ਨਾ ਕਰੀਏ, ਕੰਮ ਕਰੀਏ। ਜੇ ਮੈਂ ਤੁਹਾਨੂੰ ਕੋਈ ਪ੍ਰਪੋਜ਼ਲਾਂ ਭੇਜਦਾ, ਅੱਛਾ ਆ ਪੁੱਛਿਆ ਕਮਿਸ਼ਨਰ ਸਾਹਿਬ ਵੱਲੋਂ ਤੁਹਾਨੂੰ ਇੰਪਰੂਵਮੈਂਟ ਖਜੂਰੀ ਗੇਟ ਜਿਹੜੀ ਜਗ੍ਹਾ ਜਿੱਥੇ ਕੂੜਾ ਲੱਗਾ ਹੁੰਦਾ, ਤੁਹਾਨੂੰ ਪ੍ਰਪੋਜ਼ਲ ਆਈ ਆ ਵੀ ਇਹਦੀ ਮਾਰਕੀਟ ਬਣਾਓ, ਬਣਾ ਕੇ ਜਿਹੜਾ ਪੈਸਾ ਇਹਦੇ ਤੋਂ ਆਵੇ ਆਪਾਂ ਦਸ ਕਿੱਲੇ ਲੈ ਕੇ ਕੂੜੇ ਵਾਸਤੇ ਜਗ੍ਹਾ ਲਈਏ, ਠੀਕ ਹੈ, ਸ਼ਹਿਰ ਦਾ ਕੂੜਾ ਇੱਕ ਪਾਸੇ ਇਕੱਠਾ ਕਰੀਏ। ਕਿਉਂ ਕਿਉਂ ਨਹੀਂ ਭਲਾ ਪ੍ਰਪੋਜ਼ਲ ਪਾਸ ਕੀਤੀ? ਉਹ ਮਾੜੀ ਗੱਲ ਆ, ਮੈਨੂੰ ਦੱਸੋ। ਠੀਕ ਹੈ, ਸਹੀ ਗੱਲ ਹੀ ਨਾ, ਜੇ ਸ਼ਹਿਰ ਦੇ ਭਲੇ ਲਈ, ਪਰ ਕਿਉਂ ਉਹਦੇ 'ਚ ਜੇ ਸ਼ੈਰੀ ਕਲਸੀ ਕਰ ਜਾਂਦਾ ਤੇ ਫਿਰ ਉਹਦੀ ਟੌਰ ਬਣ ਜਾਣੀ ਸੀ, ਇਹਨਾਂ ਨੇ ਕੀਤਾ ਨਹੀਂ। ਤੇ ਮੈਂ ਸਗੋਂ ਤੁਹਾਨੂੰ ਵੀ ਕਹਿਣਾ ਵੀ ਆਓ, ਠੀਕ ਆ, ਮੈਂ ਤੇ ਜਿੱਦਾਂ ਦੀਆਂ ਇਹਨਾਂ ਨੇ ਕਈਆਂ ਪਲੇਟਾਂ ਪਲੂਟਾਂ ਵਾਲਾ, ਮੈਂ ਤੇ ਉਹ ਵੀ ਘਟਾਤੀ ਆ। ਮੈਂ ਕਿਹਾ ਯਾਰ ਨਾਰੀਅਲ ਤੋੜੀ ਜਾਓ, ਕੋਈ ਗੱਲ ਨਹੀਂ, ਲੋਕਾਂ ਨੂੰ ਕੰਮ ਦੇਖਣਾ ਚਾਹੀਦਾ। ਸੋ ਇਹ ਇੱਕ ਸਿਆਸਤ ਜਿਹੜੀ ਹੈ ਨਾ, ਕੰਮ ਦੀ ਹੁੰਦੀ ਹੈ, ਬਿਆਨਬਾਜ਼ੀਆਂ ਦੀ ਸਿਆਸਤ ਨਹੀਂ। ਲੋਕ ਅੱਜ ਦੇ ਸਮੇਂ ਬਿਆਨਬਾਜ਼ੀਆਂ ਨੂੰ ਘੱਟ ਤੇ ਕੰਮ ਨੂੰ ਪਸੰਦ ਕਰਦੇ ਯਾਰ। ਇਹੋ ਕੰਮ ਅੱਜ ਸ਼ੈਰੀ ਕਲਸੀ ਨੇ ਤੇ ਫਿਰ ਸੈਂਟਰ ਚੋਂ ਕਰਾ ਲਿਆ ਜਾਂ ਪੰਜਾਬ ਸਰਕਾਰ ਤੋਂ ਕਰਾ ਲਿਆ, ਤੁਹਾਡੇ ਕੋਲ ਕਿਉਂ ਨਹੀਂ ਹੋਇਆ? ਡੀਲੈਕਸ ਦੀ ਪੁਲੀ ਵਾਲੀ ਸੜਕ ਦੀ ਤੇ ਗੱਲ ਬਾਰ-ਬਾਰ ਕਰਦੇ ਹੋ, ਕਿਉਂ ਨਹੀਂ ਬਣੀ? ਠੀਕ ਆ, ਆਪਾਂ ਮੈਂ ਵਿਖਾਲਾਂ ਕਿਹੜੀਆਂ ਕਿਹੜੀਆਂ ਸੜਕਾਂ ਰਹਿੰਦੀਆਂ ਨੇ। ਹੁਣ ਬਸ ਆਮ ਆਦਮੀ ਪਾਰਟੀ ਦੀ ਸਰਕਾਰ ਆ। ਮੈਂ ਇੱਕੋ ਗੱਲ ਬਾਰ-ਬਾਰ ਕਹੂੰਗਾ ਇਹਨਾਂ ਸਾਰਿਆਂ ਨੂੰ, ਐਵੇਂ ਨਾ ਬਹੁਤਾ ਸਿਆਣੇ ਨਾ ਬਣੀਏ। ਮੈਨੂੰ ਸਭ ਪਤਾ ਵਾ ਕੀ ਕੁਝ ਹੈਗਾ ਵਾ, ਸਭ ਮੈਂ ਜਾਣਦਾ ਵਾ। ਐਵੇਂ ਹੋਰ ਨਾ ਮੈਂ ਬਾਅਦ ਵਿੱਚ ਇੱਕ ਦਿਨ ਇਕੱਲਾ ਬਹਿ ਕੇ ਬਟਾਲੇ ਤੇ ਭਵਿੱਖਬਾਣੀ ਕਰਦੇ ਆ, ਰਹਿਣ ਦੀਏ, ਛੱਡੀਏ ਆਪਾਂ।
ਬਟਾਲੇ ਦੀ ਹਸਲੀ ਵਾਸਤੇ ਵੀ ਕੋਈ ਪ੍ਰਪੋਜ਼ਲ ਲੈ ਕੇ ਆ ਰਹੇ ਹੋ?
ਕਰ ਰਹੇ ਆ ਭਾਜੀ, ਕਰ ਰਹੇ ਆ। ਇੱਕ ਪਲਾਨ ਆ ਬਹੁਤ ਵਧੀਆ ਉਹਦੇ ਵਾਸਤੇ। ਮੈਂ ਉਹ ਵੀ ਪਹਿਲਾਂ ਪੁੱਛ ਲਿਓ ਇਹਨਾਂ ਨੂੰ, ਬਾਅਦ ਇਹ ਵੀ ਨਾ ਕਹਿਣ ਵੀ ਅਸੀਂ ਪ੍ਰਪੋਜ਼ਲ ਪਾਸ ਕਰਤੀ ਤੇ ਬਣਾਉਣ ਨਹੀਂ ਦਿਆ, ਪਰ ਇਹਨਾਂ ਨੂੰ ਪਤਾ ਨਹੀਂ ਨਾ ਹੋਣਾ। ਠੀਕ ਆ, ਸੋ ਉਹਦੇ ਲਈ ਵੀ ਇੱਕ ਪਲਾਨ ਬਹੁਤ ਵਧੀਆ ਤਿਆਰ ਕਰ ਰਹੇ ਔਰ ਉਹਦਾ ਮੈਨੂੰ ਲੱਗਦਾ ਵੀ ਪ੍ਰਮਾਤਮਾ ਕਿਰਪਾ ਕਰੂਗਾ। ਲੱਗੇ ਆ, ਕਰ ਰਹੇ ਆ, ਬੜਾ ਕੁਝ ਹੋਣ ਵਾਲਾ। ਇੱਕ ਵਾਰੀ ਬਟਾਲੇ ਨੂੰ ਰੂਪ ਰੇਖਾ ਵਧੀਆ ਦੇ ਦਈਏ, ਫਿਰ ਇੱਕ ਬੜੀ ਵੱਡੀ ਮੰਗ ਆ ਬਟਾਲੇ ਦੀ, ਉਹ ਚੁੱਕਣੀ ਆ ਆਪਾਂ। ਨਹੀਂ, ਹਾਲੇ ਮੈਂ ਤਾਂ ਕੁਝ ਕਿਹਾ ਨਹੀਂ।